ਗਈਆਂ, ਮੈਂ ਨਾਲ ਨਾ ਗਈ, ਨਾ
ਅਸੀਂ ਲਿਖ ਕੇ ਦਿੰਦੇ ਆ।
ਤੇ ਦੇ ਕੁੜੀ ਦਾ ਨੰਬਰ ਦੇ, ਆਪਣੀ ਦਾ ਕੁੜੀ ਦਾ ਨੰਬਰ ਦੇ, ਮੈਂ ਪਤਾ ਕਰਾਂ।
ਮੈਨੂੰ ਪਤਾ ਹੈ। ਕੁੜੀ ਦਾ ਨੰਬਰ ਹੀ ਹੈ ਨਹੀਂ।
ਜਿਹੜੀ ਸੱਟ ਕੇ ਆਈ ਉਹ ਦੱਸ ਦਿਓ।
ਮਾਤਾ ਫਿਰ ਮੈਂ ਜੇ ਕਾਰਵਾਈ ਕਰਾਈ ਤੇ ਤੁਸੀਂ ਮੈਨੂੰ ਮੇਰੇ ਹੀ ਤਰਲੇ ਕੱਢਣੇ ਜੇ ਮੇਰੇ ਕੋਲ ਆਣ ਕੇ ਤੁਸੀਂ ਇਹੋ ਕਹਿਣਾ ਕਿ ਵੀਰ ਜੀ ਰਾਜੀਨਾਮਾ ਕਰ ਲਈ ਆਪਾਂ, ਸਾਡੇ ਤੋਂ ਗਲਤੀ ਹੋ ਗਈ, ਪੈਰੀ ਹੱਥ ਲਾਉਂਦੇ ਤੇਰੇ ਹੀ।
ਤੁਸੀਂ ਮਗਰ ਮਗਰ ਭੱਜਣਾ, ਮੁੜ ਕੇ ਉਹ ਨਹੀਂ ਗੱਲ।
ਚਲੋ ਆਹੋ।
ਘਰ ਵੀ ਆ ਗਿਆ ਲੱਗਦਾ ਹੋਵੇ। ਜਾਣ
ਇਹਨਾਂ ਨੇ ਮੈਂ ਕਿਉਂ ਢੁੱਕੀ ਮਿਲਦਾ ਇਹਨਾਂ ਦੀ ਕਿਦਾਂ
ਉਧਰ ਲਾ ਦੋ ਬਸ। ਠੀਕ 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 ਆ ਕੀ ਸ਼ੀਸ਼ੇ ਚੁੱਕ ਲੈਂਦਾ।
ਇਹਨਾਂ ਨੂੰ ਦੱਸਣਾ ਨਹੀਂ ਜੇ ਕੁਛ ਵੀ ਅਜੇ, ਬੱਚੇ ਬੱਚਿਆਂ ਦੇ ਬਾਰੇ ਕੁਛ ਨਹੀਂ ਦੱਸਣਾ, ਮੈਂ ਗੱਲ ਕਰੂੰ। ਮੇਰੀ ਗੱਲ ਸੁਣ ਬਾਬੇ, ਉਰੇ ਆਓ, ਮੇਰੀ ਗੱਲ ਸੁਣੋ ਬਾਬੂ, ਗੱਲ ਤੇ ਸੁਣ।
ਗੱਲ ਨਹੀਂ ਕਰਨੀ ਬਾਪੂ, ਇੱਧਰ ਗੱਲ ਕਰ ਬਾਪੂ।
ਤੁਹਾਡੀ ਜਿਹੜੀ ਨੂੰਹ ਉਹਦਾ ਕੀ ਨਾਮ ਆ?
ਉਹਦਾ ਨਾਂ ਮਨਜੀਤ ਕੌਰ।
ਮਨਜੀਤ ਕੌਰ ਆ।
ਹਾਂਜੀ।
ਕਿਹੜਾ ਘਰ ਕਿਹੜਾ ਵਾ?
ਆਹ
ਅੱਛਾ, ਮਨਜੀਤ ਕੌਰ ਆ। ਤੇ
ਉਹਦੀ ਮਾਂ ਦਾ ਨਾਂ ਇਹਨਾਂ ਨੂੰ ਵੇਖ ਕੇ ਤੇ ਉਹਨਾਂ ਸਮਝੀ ਜਾਣਾ ਫਿਰ।
ਹੂੰ ਆਵਾਜ਼ ਮਾਰ ਲਓ ਇੱਥੋਂ, ਸਿੱਧਾ ਨਾ ਜਾਓਗੇ। ਆ ਜਾਓ,
ਉਹ ਬਾਬਾ,
ਆ ਜਾ ਅੱਗੇ ਆ ਜਾ। ਇੱਥੇ ਬਾਬਾ ਇੱਥੇ ਖਲੋ ਜਾ, ਗਾਂਹ ਨਾ ਜਾ, ਕੋਈ ਸੌ ਨਹਾਉਣ ਧੋਣ ਜਾਂਦਾ ਕੋਈ ਸੌ। ਪਾਉ ਜੀ
ਉਹ ਬਾਬਾ ਕੰਤੇ।
ਭੈਣ ਆਇਓ ਮਾੜਾ ਜਿਹਾ,
ਗਾਂਹ।
ਆ ਜਾਓ। ਹੋਰ ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਸੀ ਤਾਂ?
ਹਾਂਜੀ, ਠੀਕ ਹੈ ਜੀ।
ਹਾਂ, ਹੋਰ ਘਰ ਪਰਿਵਾਰ ਠੀਕ ਠਾਕ?
ਠੀਕ ਹੈ, ਜਦ ਤੈ ਪਾਸ ਕਰ।
ਆਇਓ ਬਾਬਾ ਜੀ ਉਰੇ ਆਇਓ। ਮਾਤਾ ਜੀ ਇਹਨਾਂ ਦੇ ਅਹ, ਪੋਤਰਾ ਪੋਤਰੀ ਲੈਣ ਆਏ ਅਸੀਂ।
ਅੱਛਾ।
ਹਾਂਜੀ।
ਉਹ ਆਸ਼ਰਮ ਚ।
ਕਿੱਥੇ ਆਸ਼ਰਮ ਚ ਆ?
ਉਹ ਦੂਜੇ ਅਸੀਂ ਆ ਲੰਬਰ ਲਿਆਂਦਾ, ਤੁਹਾਨੂੰ ਲੰਬਰ ਦੇ ਦਿੰਦੇ ਤੁਸੀਂ ਗੱਲ।
ਨਹੀਂ, ਆਸ਼ਰਮ ਚ ਕੌਣ ਛੱਡ ਗਿਆ?
ਛੱਡ ਕੇ ਹੁਣ ਪਤਾ ਨਹੀਂ ਕੁੜੀ ਹੋਈ ਆਈ, ਮਤਲਬ ਜਦੋਂ ਆਈ ਨਾ ਵੀਡੀਓ, ਉਹਨਾਂ ਨਾਲ ਅਸੀਂ ਉੱਥੇ ਸਿੱਧੇ ਮੱਥੇ ਲੱਗ ਗਏ ਜਾ ਕੇ।
ਹਾਂਜੀ। ਕਿਹਨਾਂ ਦੇ ਮੱਥੇ ਲੱਗ ਗਏ ਆਸ਼ਰਮ ਵਾਲਿਆਂ ਦੇ?
ਹਾਂ, ਉਹ ਬਾਬਿਆਂ ਦੇ।
ਅੱਛਾ ਅੱਛਾ, ਮਿਲ ਆਏ ਤੁਸੀਂ ਉਹਨਾਂ ਨੂੰ?
ਹਾਂ ਹਾਂ, ਮਿਲ ਕੇ ਆਇਆ ਵੀ ਲੰਬਰ ਵੀ ਲਿਆਂਦਾ ਸੀ।
ਅੱਛਾ ਅੱਛਾ ਅੱਛਾ, ਤੇ ਉਹ ਆਸ਼ਰਮ ਵਾਲਾ ਕਿੱਥੇ ਆ ਉਹ?
ਹਾਂਜੀ। ਉਹ ਇੰਨਾ ਨਹੀਂ ਪਤਾ, ਮਤਲਬ ਉਹਨਾਂ ਅਗਾਂਹ ਬਾਬਿਆਂ ਨੇ ਹੀ ਦਿੱਤਾ ਹੈ। ਮਤਲਬ ਇੱਧਰ ਥਾਣਾ ਤੇ ਇੱਧਰ ਉਹ ਨੇ।
ਅੱਛਾ ਅੱਛਾ, ਤੁਸੀਂ ਕਿੱਦਣ ਮਿਲ ਕੇ ਆਏ ਉਹਨਾਂ ਨੂੰ?
ਅਸੀਂ ਹੋ ਗਏ ਨੇ, ਸਾਨੂੰ ਜਦੋਂ ਵੀ ਮਤਲਬ ਵੀਡੀਓ ਆਈ ਏ, ਉਦੋਂ ਅਸੀਂ ਗਏ ਸੀ ਦੂਜੇ ਦਿਨ।
ਹਾਂਜੀ। ਅੱਛਾ, ਕੌਣ ਕੌਣ ਗਿਆ ਸੀਗਾ?
ਅਸੀਂ ਗਏ ਸੀ, ਮੈਂ ਗਈ ਸਾਂ ਤੇ ਹੋਰ ਨਾਲ ਮੇਰੇ ਕੋਈ ਜੀ ਗਿਆ ਸੀ।
ਮਾਤਾ ਰੱਬ ਨੂੰ ਜਾਨ ਦੇਣੀ ਆ,
ਹੂੰ।
ਕਿਉਂ ਝੂਠ ਬੋਲਦੇ ਜੀ?
ਕਿਉਂ ਝੂਠ ਤਾਂ ਨਹੀਂ ਬੋਲਦੀ, ਜੇ ਨਹੀਂ ਤੁਹਾਨੂੰ ਯਕੀਨ ਤੇ ਤੁਹਾਨੂੰ ਲੰਬਰ ਦਿਖਾ ਦਿੰਦੇ ਕੋਈ ਗੱਲ।
ਮਾਤਾ ਉਹ ਆਸ਼ਰਮ ਵਾਲਾ ਮੈਂ ਹੀ ਆ।
ਅੱਛਾ।
ਦੱਸ ਹਾਂ ਕਿੱਦਣ ਮਿਲ ਕੇ ਆਈ ਮੈਨੂੰ ਪਹਿਲਾਂ ਇਹ ਦੱਸ।
ਤੈਨੂੰ ਨਹੀਂ, ਜਿਹੜਾ ਉੱਥੇ ਗੁਰਦੁਆਰਾ ਉੱਥੇ।
ਮਾਤਾ ਮੈਂ ਜ- ਮ- ਮੇਰੇ ਨਾਲ ਨਾ ਉਨੀ ਕੁ ਮੇਰੇ ਨਾਲ ਗੱਲ ਕਰੀ ਜਿੰਨੀ ਕੁ ਸੱਚੀ ਆ।
ਹੂੰ।
ਬੱਚਿਆਂ ਤੁਹਾਡਿਆਂ ਨੂੰ ਮੈਂ ਲੈ ਕੇ ਆਇਆ ਵਾਂ, ਠੀਕ ਹੈ ਜੀ?
ਅੱਛਾ।
ਗੁਰਦੁਆਰੇ ਵਾਲੇ ਵੀ ਅਸੀਂ ਆ, ਆਸ਼ਰਮ ਵਾਲੇ ਵੀ ਅਸੀਂ ਆ।
ਹੂੰ।
ਦੱਸ ਹਾਂ ਕਿੱਦਣ ਮਿਲ ਕੇ ਆਈ ਆ, ਵਖ- ਦੱਸ ਮੈਨੂੰ
ਜਿਹੜਾ ਮਤਲਬ ਗੁਰਦੁਆਰਾ ਜਿਹੜਾ ਉੱਥੇ ਵੇ ਕੀ ਸੱਦਦੇ ਨੇ,
ਕਿ ਬੱਚਿਆਂ ਨੂੰ ਛੱਡ, ਬੱਚਿਆਂ ਦੀ ਮਾਂ ਕਿੱਥੇ ਆ?
ਉਹਦਾ ਸਾਨੂੰ ਹੁਣ ਕੀ ਪਤਾ ਮੈਂ ਮਾਂ ਦਾ।
ਮੈਂ ਫਿਰ ਪੁਲਿਸ ਸੱਦਾਂ, ਫਿਰ ਪੁਲਿਸ ਦੱਸੂਗੀ, ਪਤਾ ਕਰ ਲੂ ਆਪੇ ਵੀ ਕਿੱਥੇ ਆ ਬੱਚਿਆਂ ਦੀ ਮਾਂ।
ਤੇ ਕੋਈ ਗੱਲ ਨਹੀਂ, ਜੇ ਨਹੀਂ ਤੇ ਕੋਈ ਗੱਲ ਨਹੀਂ।
ਨਹੀਂ, ਤੁਹਾਨੂੰ ਮਾਤਾ ਮਾਸਾ ਵੀ ਸ਼ਰਮ ਨਹੀਂ ਹੈਗੀ? ਇੱਥੇ ਕੁੱਤਾ ਬਿੱਲਾ ਵੀ ਕਿਸੇ ਨੇ ਛੱਡਣ ਜਾਣਾ।
ਨਹੀਂ ਸਾਨੂੰ ਹੂੰ
ਮੇਰੀ ਗੱਲ ਸੁਣ ਲਾ ਮਾਂ, ਬੱਚਿਆਂ ਨੂੰ ਮੈਂ ਲੈ ਕੇ ਆਇਆ ਰਾਤ ਨੂੰ ਸੱਤ ਵਜੇ ਜਾ ਕੇ ਰੋਡ ਦੇ ਉੱਤੋਂ, ਸੜਕ ਦੇ ਉੱਤੋਂ, ਠੀਕ ਆ?
ਹੂੰ ਅੱਛਾ। ਹੂੰ।
ਤੇ ਤੁਸੀਂ ਕਹਿੰਦੇ ਕਿ ਮੈਂ ਮਿਲ ਕੇ ਆਈ ਆ ਉਹਨਾਂ ਨੂੰ, ਬੱਚਿਆਂ ਨੂੰ ਮਿਲ ਕੇ ਆਈ। ਕਦੋਂ ਮਿਲ ਕੇ ਆਈ ਤੂੰ?
ਬੱਚਿਆਂ ਨੂੰ ਨਹੀਂ ਅਸੀਂ ਮਿਲੇ ਹੈਗੇ।
ਬੱਚੇ ਆਸ਼ਰਮ ਵਾਲਿਆਂ ਨੂੰ ਤੂੰ ਕਿਆ ਮਿਲ ਕੇ ਆਈ ਆ? ਤੂੰ ਕਿਹਾ ਨਾ ਗੁਰਦੁਆਰੇ ਵਾਲਿਆਂ ਨੂੰ ਵੀ ਮੈਂ ਤੈਨੂੰ, ਗੁਰਦੁਆਰੇ ਵਾਲਿਆਂ ਨਾਲ ਵੀ ਮੈਂ ਤੈਨੂੰ ਹੁਣੇ ਮਿਲਾ ਦੇਣਾ ਵਾ, ਤੇ ਜੇ ਨਾ ਮਿਲ ਕੇ ਆਈ ਤੇ ਫਿਰ ਕੀ ਸਜ਼ਾ ਹੋਈ ਤੁਹਾਨੂੰ?
ਗੁਰਦੁਆਰੇ ਗੁਰਦੁਆਰੇ ਹੂੰ। ਸਜ਼ਾ ਕਾਹਦੀ? ਆਵੇ ਲੰਬਰ ਲਿਆਂਦਾ ਸੀ।
ਮਿਲ ਕੇ ਆਈ ਆ ਨਾ ਤੂੰ? ਤੂੰ ਮਿਲ ਕੇ ਆਈ ਆ ਨਾ?
ਗੁਰਦੁਆਰੇ ਵਾਲੇ ਜਿਹੜੇ, ਹਾਂ, ਉਹਨਾਂ ਕੋਲ ਹੀ ਗਹਿਰਾ, ਉਹਨੇ ਸਾਨੂੰ ਕਿਹਾ ਤੁਸੀਂ ਜਾਓ।
ਬਾਬਾ ਨੰਬਰ ਲੈ ਗੱਲ ਕਰ ਲੈ।
ਮੈਂ ਹੁਣੇ ਗੱਲ ਕਰਾਵਾਂ ਤੇਰੀ ਉਹਨਾਂ ਨਾਲ।
ਆਵੇ ਲੰਬਰ ਲੰਬਰ ਲਿਆ ਨੀ ਉਹਦਾ, ਆਵੇ ਜਿਹੜੇ
ਹੂੰ ਹਾਂ ਦੋਗੀ। ਵੇਖੋ ਸੰਗਤ ਜੀ, ਬੱਚਿਆਂ ਨੂੰ ਅਸੀਂ ਲੈ ਕੇ ਆਏ ਆ। ਸਾਡੇ ਉੱਥੇ ਤਾਂ ਜਿਹੜਾ ਬੂਹ ਹਵੇਲੀਆਂ ਗੁਰਦੁਆਰਾ ਵਾ, ਉਹਨਾਂ ਨੇ ਸਾਨੂੰ ਬੱਚੇ ਦਿੱਤੇ ਆ, ਅਸੀਂ ਲੈ ਕੇ ਆਏ ਆ। ਵੀਡੀਓ ਪਾਈ ਆ ਇਹਨਾਂ ਦੀ, ਇਹਨਾਂ ਇਹਨਾਂ ਲੋਕਾਂ ਦੀ ਵੀਡੀਓ ਪਾਈ ਆ ਤੇ ਫੇਰ ਪਰਿਵਾਰ ਦਾ ਪਤਾ ਲੱਗਾ ਵਾ। ਇਹ ਆ ਬੱਚੇ ਭੈਣ ਮੇਰੇ ਨਾਲ ਵਾ ਗੱਡੀ 'ਚ,
ਆ ਬੈਠੇ ਨੇ ਗੱਡੀ 'ਚ।
ਗੱਡੀ 'ਚ ਭਾਏ ਮੈਂ ਬੱਚੇ, ਹਾਂ ਮੈਂ ਨਾਲ ਲੈ ਕੇ ਆਇਆ ਵਾਂ।
ਬੈਠੇ ਆ।
ਤੁਹਾਨੂੰ ਲੋਕਾਂ ਨੂੰ, ਤੁਹਾਨੂੰ ਕੋਈ ਸ਼ਰਮ ਹੀ ਨਹੀਂ ਹੈਗੀ ਲੋਕਾਂ ਨੂੰ?
ਸਾਨੂੰ ਮੇਰੇ ਕਿਹੜੇ ਪੁੱਤਰ ਨੇ ਪੰਜ ਸੱਤ ਜਿਹੜੇ ਮੇਰੇ ਕਮਾਉਣੇ, ਮੇਰੇ ਤਾਂ ਆਪਦੇ ਮੁੱਕਦੇ ਨੇ।
ਭਾ- ਮਾਤਾ ਭਾਵੇਂ ਪੰਜ ਸੱਤ ਹੀ ਆ, ਤੁਸੀਂ ਤੇ ਐਦਾਂ ਤੇ ਮਾਤਾ ਕੋਈ ਕੁੱਤੇ ਨੂੰ ਵੀ ਨਹੀਂ ਨਾ ਸੜਕ ਤੇ ਛੱਡ ਕੇ ਆਉਂਦਾ, ਤੁਸੀਂ ਤੇ ਉਹਨਾਂ ਜਵਾਕਾਂ ਨੂੰ ਸੜਕ ਤੇ ਛੱਡ ਆਏ ਜੇ।
ਮੈਨੂੰ ਕਿਹੜਾ ਇੱਥੇ ਕੋਈ ਥਾਂ ਦਾ ਦੱਸੋ ਪਹਿਲੋਂ। ਸਾਨੂੰ ਹੁਣ ਕੁੜੀ ਦਾ ਕੀ ਪਤਾ ਵੀ ਛੱਡ ਕੇ ਗਈ ਨਹੀਂ, ਅਸੀਂ ਕਿਹੜਾ ਤਾਬ ਨਹੀਂ ਲੱਭੀ ਹੈਗੀ ਕੁੜੀ।
ਕੁੜੀ ਨਹੀਂ ਲੱਭੀ, ਕੁੜੀ ਨੂੰ ਮੈਂ ਲੱਭ ਲੂੰਗਾ।
ਨਾ ਸਾਨੂੰ ਤਾਂ ਆਵੇ ਇੱਥੇ ਪੁੱਛ ਲੈ, ਸਾਰੇ ਡੇਰੇ ਵਾਲਿਆਂ ਨੂੰ ਪੁੱਛ ਲਵੋ।
ਮੈਨੂੰ ਦੇ ਕੁੜੀ ਦਾ ਨੰਬਰ ਦੇ ਆਪਦੀ ਦਾ।
ਆ ਆ ਕੁੜੀ ਦਾ ਨਹੀਂ ਸਾਡੇ ਕੋਲ, ਇਹ ਬੂ ਗੁਰਦੁਆਰਾ ਜਿਹੜਾ ਬੂ ਗੁਰਦੁਆਰਾ ਜਿੱਥੇ ਅਸੀਂ ਗਏ ਰਹੇ ਹਾਂ।
ਹੂੰ ਆ ਬਾਬਾ ਪ੍ਰਗਟ ਸਿੰਘ ਡੇਰਾ ਬੂ, ਬੱਚੇ ਦੋ ਹਨ ਮਰਾਣਾ ਸਾਹਿਬ, ਠੀਕ ਹੈ ਨਾ?
ਹਾਂ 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 ਅਸੀਂ ਉੱਥੇ ਗਏ ਰਹੇ ਹਾਂ,
ਆਵੇ ਦੋ ਬੱਚਿਆਂ ਨੂੰ ਮਰਾਣਾ ਸਾਹਿਬ ਲਿਖਿਆ, ਮਰਾਣਾ ਸਾਡਾ ਪਿੰਡ ਵਾ। ਆਹੋ, ਆ ਗੱਲ ਕਰਾਇਓ ਮੇਰੀ।
ਸਰਪੰਚ ਵੀ ਲਗਾ,
ਅਸੀਂ ਉੱਥੇ ਗਏ ਰਹੇ ਹਾਂ।
ਸਰਪੰਚ ਵੀ ਆਉਂਦਾ ਆਪਣਾ।
ਹੂੰ
ਇੱਥੋਂ ਦਾ।
ਨਹੀਂ, ਜੇ ਗਏ ਹੀ ਆ ਤਾਂ ਤੁਸੀਂ ਛੱਡ ਕੇ ਕਿਉਂ ਆਏ ਬੱਚੇ? ਪਹਿਲਾਂ ਮੈਨੂੰ ਇਹ ਦੱਸ।
ਛੱਡ ਕੇ ਹੁਣ ਸਾਨੂੰ ਕੁੜੀ ਇੱਥੇ ਮੇਲਾ ਵੇਖਣ ਗਈ, ਹੁਣ ਸਾਨੂੰ ਕੀ ਪਤਾ ਗਾ।
ਮੇਲਾ ਵੇਖਣ ਨਹੀਂ ਗਈ, ਮੇ- ਕੁ- ਕੁੜੀ ਬਾਤੀ ਆ ਤੁਸੀਂ ਦੂਜੇ ਥਾਂ, ਠੀਕ ਹੈ ਨਾ?
ਹੂੰ।
ਇਹ ਵੀ ਮੈਨੂੰ ਇੱਥੋਂ ਪਤਾ ਲੱਗ ਜਾਣਾ ਵੀ ਕਿੱਥੇ ਭਾਈ ਆ।
ਸਾਨੂੰ
ਤੇ ਜਵਾਕਾਂ ਨੂੰ ਤੁਸੀਂ ਦੋਵਾਂ ਨੂੰ ਮੰਦਬੁੱਧੀ ਸਮਝ ਕੇ ਵੀ ਉਹ ਤੁਰ ਫੇਰ ਨਹੀਂ ਸਕਦੇ, ਤੁਸੀਂ ਉਹਨਾਂ ਨੂੰ ਅਵਾਰਾ ਜਨ- ਜਾਨਵਰਾਂ ਵਾਂਗੂ ਨਾ ਸੜਕ ਤੇ ਲਾ ਕੇ ਇੱਕ ਨੂੰ ਸੱਜੇ ਬੰਨੇ ਤੇ ਇੱਕ ਨੂੰ ਖੱਬੇ ਬੰਨੇ।
ਤੇ ਸਾਨੂੰ ਹੁਣ ਕੀ ਪਤਾ ਅਸੀਂ ਕਿਹੜਾ ਗਏ।
ਬਾਬਾ ਜੀ ਬੱਚੇ,
ਕਿਉਂ ਨਹੀਂ ਪਤਾ ਤੁਹਾਨੂੰ? ਕੁੜੀ ਦਾ ਪਤਾ ਨਾ ਤੁਹਾਨੂੰ, ਇਹ ਪਤਾ ਨਾ ਤੁਹਾਨੂੰ ਵੀ ਵੀਡੀਓ ਆਈ ਆ?
ਹੂੰ ਆ ਤੇ ਵੀਡੀਓ ਆਈ ਮੋਬਾਈਲ ਤੇ ਵੇਖੀ ਨਹੀਂ।
ਤੁਹਾਡੇ ਆਪਦੇ ਬੱਚੇ ਤੁਸੀਂ ਪਤਾ ਨਹੀਂ ਕੀਤੇ। ਉਹਨਾਂ ਕਿਹਾ ਵੀ ਮਰਾਣੇ ਆ, ਦੋ ਬੱਚੇ ਮਰਾਣੇ ਆ, ਤੁਸੀਂ ਕਿਉਂ ਨਹੀਂ ਮੈਨੂੰ ਮਿਲੇ ਨਹੀਂ ਜੇ ਫੋਨ ਨਹੀਂ ਲਾਇਆ ਮੈਨੂੰ?
ਹਾਂ, ਅਸੀਂ ਤੁਹਾਨੂੰ ਉਹਨਾਂ ਨੇ ਸਾਨੂੰ ਮੋੜਤਾ, ਮਤਲਬ ਉਹਨਾਂ ਕਿਹਾ ਤੁਸੀਂ ਜਾਓ, ਉਹਨਾਂ ਕਿਹਾ ਤੁਸੀਂ ਜਾਓ ਨਾ।
ਉਹ ਮੋੜ ਦਿੱਤਾ ਸੀ। ਹੂੰ
ਬਾਬਾ ਜੀ ਬੱਚੇ ਲੈ ਕੇ ਆਈ ਸਾਡੇ ਘਰੋਂ, ਸਾਰੇ ਮਹੱਲੇ ਨੂੰ ਪੁੱਛ, ਹੋਰ ਕੋਈ ਨਹੀਂ ਲੈ ਆਇਆ, ਇਹੋ ਲੈ ਕੇ ਆਈ, ਇਹਨੂੰ ਬੱਚੇ।
ਹਾਂ, ਇੱਧਰ ਆ ਜਾਓ ਤੁਸੀਂ ਬਾਬਾ ਜੀ, ਇਹਨਾਂ ਤੇ ਕਰਾ। ਹੈਲੋ, ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਕੁੜੀ ਉਸ ਟਾਈਮ ਇਹਨਾਂ ਦੇ ਘਰ ਵੀ ਨਹੀਂ, ਕੁੜੀ ਪਹਿਲਾਂ ਬਿਠਾਤੀ ਇਹਨਾਂ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਮਰਾਣਿਓ ਆਸ਼ਰਮ ਚੋਂ ਬੋਲਦਾ ਮੈਂ,
हाँ,
ਮਰਾਣਿਓ ਆਸ਼ਰਮ ਚੋਂ ਬੋਲਦਾ ਵਾਂ।
वो नहीं पता है कौन राशन वाला का आ गया।
ਚੁਰਾਸੀ ਦੋ ਸੌ ਸੱਤਰ ਤੇ ਅਠਾਈ ਨੌ ਸੌ ਅਠਾਈ, ਇਹ ਤਾਂ ਨੰਬਰ ਹੀ ਹੋਰ ਕੋਈ ਬਾਬਾ।
ये नंबर अलग है जी।
ਚੁਰਾਸੀ ਹੈ ਕਿ ਕੀ ਆ? ਚੁਰਾਸੀ ਆ।
ਹਾਂਜੀ।
ਮਾਤਾ, ਇਹ ਤਾਂ ਨੰਬਰ ਹੀ ਨਹੀਂ ਸਹੀ।
ਇਹੀ ਲੰਬਰ ਉਹਨਾਂ ਨੇ ਦਿੱਤਾ, ਅਸੀਂ ਲੈ ਆਂਦਾ। ਕਿਉਂ ਪੁੱਤਰ, ਸਾਨੂੰ ਇਹੀ ਉਹਨਾਂ ਲੰਬਰ ਦਿੱਤਾ ਹੀ, ਗੁਰਦੁਆਰੇ ਲੈ ਆਂਦਾ।
ਤੁਸੀਂ ਕਹਿੰਦੇ ਮਿਲ ਕੇ ਆਏ ਸੀ।
ਹੁਣ ਸਾਨੂੰ
ਮੇਰਾ ਫੋਨ ਨਹੀਂ ਆ ਵਾਲਾ, ਇਹ 'ਚ ਨੰਬਰ ਹੋਣੇ ਵਾਧੂ ਉਹਨਾਂ ਦੇ। ਨਹੀਂ, ਇਹ 'ਚ, ਇਹ ਇੱਕ 'ਚ ਹੈਗਾ, ਕਿਸੇ 'ਚ ਇੱਕ ਕਿਸੇ 'ਚ ਹੈਗਾ। ਹਾਂ ਹਾਂਜੀ ਬਾਬੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਕਿਰਪਾ ਕਿਰਪਾ।
ਤੁਸੀਂ ਬਾਬੇ ਵੀਡੀਓ ਸ਼ਾਇਦ ਵੇਖੀ ਹੋਣੀ ਹੈ ਇਹਨਾਂ ਬੱਚਿਆਂ ਦੀ। ਠੀਕ, ਅਸੀਂ ਆਸ਼ਰਮ ਤੋਂ ਆਏ ਹਾਂ।
ਹਾਂਜੀ ਹਾਂਜੀ।
ਮਾਤਾ ਪਤਾ ਕੀ ਕਹਿੰਦੀ ਆ? ਮੈਂ ਮਾਤਾ ਨੂੰ ਦੱਸਿਆ ਨਹੀਂ ਵੀ ਅਸੀਂ ਕੌਣ ਵਾਂ। ਮੈਂ ਕਿਹਾ ਮਾਤਾ ਜੀ ਬੱਚੇ ਕਿੱਥੇ ਆਓ? ਕਹਿੰਦੀ ਪੁੱਤ ਅਸੀਂ ਆਸ਼ਰਮ 'ਚ ਛੱਡ ਕੇ ਆਏ ਆ। ਮੈਂ ਕਿਹੜੇ 'ਚ ਛੱਡ ਕੇ ਆਏ?
ਹਾਂ, ਆਸ਼ਰਮ ਆਸ਼ਰਮ ਉਹਨਾਂ ਫੜੇ ਨੇ।
ਮੈਂ ਕਿਹੜੇ ਆਸ਼ਰਮ ਛੱਡ ਕੇ ਆਏ ਜੀ? ਕਹਿੰਦੇ ਉੱਥੇ ਅਬੂ ਆਸ਼ਰਮ ਆ।
ਗਲਤ ਕੰਮ ਨਾ ਕਰਿਆ ਕਰੋ, ਸਿੰਘ ਨੇ ਗੁਰੂ ਦੇ, ਇਹ ਝੂਠ ਨਹੀਂ।
ਉਹ ਆਪ
ਮੈਂ ਬੱਚੇ ਤੇ ਮੈਂ ਲੈ ਕੇ ਆਇਆ ਵਾਂ ਆ।
ਤੇ ਤੈਨੂੰ ਪਤਾ ਮੈਂਬਰਾ, ਨਾ ਮੈਂ ਗਈ ਨਾ ਮੈਨੂੰ ਪਤਾ ਹੈ, ਠੀਕ ਹੈ, ਮੈਨੂੰ ਨਹੀਂ ਪਤਾ ਹੈ।
ਹੂੰ ਬਾਬੇ ਮੈਂ ਕਰਾਈ ਹੈ ਪੁਲਿਸ ਕੰਪਲੇਂਟ ਵੀ।
ਹਾਂਜੀ ਹਾਂਜੀ।
ਠੀਕ ਹੈ ਜੀ। ਬੱਚਾ ਇਹ ਛੱਡ ਕੇ ਆਇਆ ਰਾ- ਉੱਥੇ ਸੜਕ ਦੇ ਉੱਤੇ। ਸਾਡੇ ਕੋਲ ਜਿਹਦੀਆਂ ਸਾਰੀਆਂ ਵੀਡੀਓਜ਼ ਆ, ਸਬੂਤ ਵਾ।
ਤੇ ਜਾਂ ਤੁਸੀਂ ਉਦੋਂ ਲੈ ਜਾਂਦੇ।
ਜੇ ਤੇ ਮਾਤਾ ਮੇਰੀ ਗੱਲ ਸੁਣ ਲਾ, ਜੇ ਤੇ ਕੁੜੀ ਨੂੰ ਸਾਹਮਣੇ ਕਰ ਦੋਗੇ ਠੀਕ ਆ, ਨਹੀਂ ਤਾਂ ਮੈਂ ਸਾਰੇ ਪਰਿਵਾਰ ਤੇ ਤੁਹਾਡੇ ਤੇ ਮੈਂ ਜੋ ਵੀ ਕਾਰਵਾਈ ਹੁੰਦੀ ਮੈਂ ਕਰਵਾਉਣੀ ਜੇ।
ਸ- ਅਸੀਂ ਪੁੱਛ ਲਿਆ ਸਰਪੰਚ ਦੇ ਇੱਕ ਵਾਰੀ ਅਸੀਂ ਲਿਖਾਇਆ, ਸਾਨੂੰ ਸਰਪੰਚ ਕਹਿੰਦਾ ਮੈਂ ਨਹੀਂ ਲਿਖ ਕੇ ਦੇਣਾ ਮਤਲਬ ਬੱਚੇ।
ਹਾਂ ਹੂੰ
ਤੇ ਉਹ ਦੱਸੋ ਹੁਣ ਬੱਚੇ ਉਹ ਓਦਾਂ ਦਾ ਕਿਹੜਾ ਸਾਂਭੇਗਾ?
ਸਰਪੰਚ ਨੇ ਕੀ ਲਿਖ ਕੇ ਦੇਣਾ ਹੈ?
ਮਾਤਾ ਕੋਈ ਨਹੀਂ ਸਾਂਭਦੇ, ਮਾਂ ਨੇ ਜੰਮੇ ਨਹੀਂ ਆ।
ਤੇ ਮਾਂ ਹੁਣ ਕਿਹਦੇ ਸਿਰ ਤੇ ਰਹਿ
ਮਾਂ ਨੂੰ ਆਪਦੀ ਜ਼ਿੰਦਗੀ, ਤੇਰੀ ਧੀ ਨੂੰ ਆਪਣੀ ਜ਼ਿੰਦਗੀ ਦੇਖਤੀ ਆ ਵੀ ਮੇਰੀ ਜ਼ਿੰਦਗੀ ਆ, ਮੈਂ ਆਪਣੀ ਜ਼ਿੰਦਗੀ ਸਵਾਰਨੀ ਆ।
ਤੇ ਨਹੀਂ ਬੰ- ਉਹਦਾ ਬੰਦਾ ਤਾਂ ਮੁੱਕ ਚੁੱਕਾ ਹੈ ਤੇ ਉਹਨੂੰ ਕਿਹਨੇ ਸਾਂਭਣਾ?
ਤੇ ਬੰਦਾ ਮੁੱਕ ਚੁੱਕਾ ਤੇ ਜੇ ਮੇਰੀ ਮੇਰਾ ਪਿਓ ਉਦੋਂ ਮੁੱਕਿਆ ਸੀ ਜਦੋਂ ਮੈਂ ਚਾਰ ਸਾਲ ਦਾ ਹਾਂ, ਤੇ ਮੇਰੀ ਮਾਂ ਨੇ ਮੈਨੂੰ ਧੱਕਾ ਦਿੱਤਾ ਸੀਗਾ।
ਘਰੇ ਰਹਿ ਪਵੇ।
ਮਹਾਰਾਜ, ਜਦੋਂ ਮੇਰੇ ਮੁੰਡੇ ਦਾ ਭੋਗ
ਸੜਕ ਤੇ ਛੱਡ ਕੇ ਆਏ, ਸੜਕ ਦੇ ਉੱਤੇ ਤੁਸੀਂ
ਜਦੋਂ ਭੋਗ ਪਿਆ, ਚੱਕ ਕੇ ਸਾਰਾ
ਹਾਂ, ਜਾਂ ਆਸ਼ਰਮ ਹੀ ਛੱਡ ਕੇ ਆਉਂਦੇ।
ਕਿਸੇ ਆਸ਼ਰਮ 'ਚ ਛੱਡਿਆ ਹੁੰਦਾ, ਕਿਸੇ ਨੂੰ ਬੇਨਤੀ ਕੀਤੀ ਹੁੰਦੀ।
ਹਾਂ,
ਮਾਤਾ ਅੱਜ ਕੱਲ ਕੋਈ ਨਾ ਜਾਨਵਰ ਵੀ ਘਰੇ ਆ ਜੇ ਨਾ, ਆਪਾਂ ਉਹਨੂੰ ਵੀ ਨਹੀਂ ਇਦਾਂ ਕਿਤੇ ਛੱਡ ਕੇ ਆਉਂਦੇ।
ਬਿਲਕੁਲ ਬਿਲਕੁਲ।
ਮੇਰੇ ਰਿਸ਼ਤੇਦਾਰਾਂ ਬੜੇ ਹੱਥ ਜੋੜੇ, ਕੁੜੀਏ ਤੂੰ ਰਹਿ, ਅਸੀਂ ਸਾਰਾ ਖਰਚਾ ਵੀ ਦਿਆਂਗੇ, ਤੈਨੂੰ ਸਾਂਭਾਂਗੇ ਵੀ ਸਭ ਕੁਝ। ਇਹ ਚੱਕ ਕੇ ਉਸ ਦਿਨ ਲੈ ਆਣੇ ਭੋਗ ਤੋਂ ਬਾਅਦ।
ਤੁਸੀਂ ਇਹਨਾਂ ਦੇ ਮੱਥੇ ਮਾਰਦੇ ਜਾ ਕੇ, ਜੇ ਤੁਹਾਡੀ ਧੀ ਨਹੀਂ ਸਾਂਭ ਸਕਦੀ ਤੁਸੀਂ ਇਹਨਾਂ ਦੇ ਜਾ ਕੇ ਮੱਥੇ ਮਾਰਦੇ।
ਹੁਣ ਫੇਰ ਗਈ ਕੁੜੀ, ਅਸੀਂ ਫੇਰ ਸਾਂਭ ਲਈ।
ਬਾਬਾ ਜੀ, ਇਹਨਾਂ ਦਾ ਮਕਾਨ ਵੀ ਹੈਗਾ ਇਹਦੀ ਕੁੜੀ ਦਾ ਹੈ।
ਲਓ ਜੀ, ਹੋਰ ਦੱਸੋ।
ਅਸੀਂ ਹੁਣ ਵੀ ਕਿਹਾ ਸੀ ਸਾਂਭ ਲਿਆ।
ਨਹੀਂ, ਮਾਂ ਕਿੰਨਾ ਝੂਠ ਮਾਰਨ ਡਈ ਆ। ਮਾਂ ਕਹਿੰਦੀ ਮੈਂ ਆਸ਼ਰਮ ਵਾਲਿਆਂ ਨੂੰ ਮਿਲ ਕੇ ਆਈ ਆ, ਮੈਂ ਉੱਥੇ ਬੱਚੇ ਛੱਡ ਕੇ ਆਈ ਆ।
ਮੈਂ ਗੁਰਦੁਆਰੇ ਲੰਬਰ ਲਿਆਂਦਾ, ਸਾਨੂੰ ਨਹੀਂ ਪਤਾ।
ਬਾਬਾ ਗੁਰਦੁਆਰਾ ਨਾ ਮੇਰੇ ਤੋਂ ਤਿੰਨ ਕਿਲੋਮੀਟਰ ਦੂਰ ਵਾ, ਤੇ ਗੁਰਦੁਆਰੇ ਵਾਲੇ ਮੇਰੇ ਨਾਲ ਜੁੜੇ ਆ, ਮਤਲਬ ਕਿ ਉਹਨਾਂ ਨੇ ਹੀ ਮੈਨੂੰ ਬੱਚੇ ਦਿੱਤੇ ਸੀ ਅਗਲੇ ਦਿਨ।
ਹਾਂਜੀ ਹਾਂਜੀ।
ਤੇ ਮੰਨ ਕੇ ਚੱਲ ਜੇ ਮਾਂ ਉੱਥੇ ਗਈ ਹੁੰਦੀ, ਠੀਕ ਆ, ਤੇ ਉਹ ਗੁਰਦੁਆਰੇ ਵਾਲੇ ਨਾ ਮੇਰਾ ਐਡਰੈਸ ਦਿੰਦੇ, ਨਾ ਮੈਨੂੰ ਮਿਲਦੇ।
ਠੀਕ ਹੈ ਜੀ। ਹਾਂਜੀ, ਬਿਲਕੁਲ।
ਤਿੰਨ ਕਿਲੋਮੀਟਰ ਦੂਰ ਆ ਮੇਰੇ ਤੋਂ ਸਿਰਫ, ਜਿੰਨਾ ਤੁਹਾਡੇ ਤੋਂ ਆ ਬੱਚਿਆਂ ਦਾ ਪਿੰਡ ਵਾ।
ਅਸੀਂ ਮਤਲਬ ਅਸੀਂ ਫੋਨ ਬਾਬਾ ਜੀ,
ਅੱਜ ਪੁਲਿਸ ਕੰਪਲੇਂਟ ਸੁਣ ਕੇ ਵੇਖ ਕੇ ਸਾਰਾ ਕਤਰ ਕੇ ਆਇਆ।
ਹਾਂ,
ਤੁਸੀਂ ਬੋਲਦੇ ਫਾਇਦਾ
ਅਸੀਂ ਤੁਹਾਡਾ ਫੋਨ ਕੱਢ ਕੇ ਨੰਬਰ ਕੀਤਾ ਤੁਹਾਨੂੰ।
ਮੈਂ ਵੀਹ ਦਿਨ ਡਿੱਕਿਆ, ਵੀਹ ਦਿਨ। ਤੇਰਾਂ ਤਰੀਕ ਨੂੰ ਮੈਂ ਬੱਚੇ ਲੈ ਗਿਆ, ਤੇਰਾਂ ਨਵੰਬਰ ਨੂੰ। ਮੈਂ ਵੀ ਵਿੱਚ ਵੀਡੀਓ 'ਚ ਪਾਇਆ ਸੀਗਾ ਵੀ ਜੇਕਰ ਬੱਚਿਆਂ ਦਾ ਪਰਿਵਾਰ ਆਣ ਕੇ ਮਾਫੀ ਮੰਗ ਕੇ ਬੱਚੇ ਲੈ ਜਾਊਗਾ ਤੇ ਵਧੀਆ ਵਾ।
ਆ ਜਾ ਕੁੜੀ, ਆ ਜਾ।
ਹਾਂ
ਅਸੀਂ ਗੁਰਦੁਆਰੇ ਗਏ, ਸਾਨੂੰ ਉਹਨਾਂ ਮੋੜਤਾ।
ਓਹੋ
ਉਹ ਕਹਿੰਦੇ ਨੇ ਵੀ ਮਤਲਬ ਤੂੰ ਸਾਂਭ ਨਹੀਂ ਸਕਦੀ,
ਹੂੰ।
ਉੱਥੇ ਗਏ ਹੀ ਨਹੀਂ ਤੇ ਮੋੜਨਾ ਕਿੰਨੇ?
ਤੂੰ ਕਿੱਦਾਂ ਬੱਚੇ ਸਾਂਭੇਂਗੀ?
ਮਾਤਾ ਜਿਹੜਾ ਨੰਬਰ ਦਿੱਤਾ ਇਹ ਉਹ ਨੰਬਰ ਗਲਤ ਆ।
ਲੰਬਰ ਸਾਨੂੰ ਉਹਨਾਂ ਜਿਹੜਾ ਸਾਨੂੰ ਉਹਨਾਂ ਲਿਆ ਕੇ ਦਿੱਤਾ, ਅਸੀਂ ਲੈ ਆਂਦਾ। ਅਸੀਂ ਪੜ੍ਹੇ ਤਾਂ ਹੈ ਨਹੀਂ, ਅਸੀਂ ਅਨਪੜ੍ਹੇ
ਬਾਬਾ ਜੀ, ਤੁਹਾਡੇ ਨਾਲ ਗੱਲ ਰਾਤ ਸਾਡੇ ਨਾਲ ਫੋਨ
ਬਾਬਾ ਜੀ ਮੇਰਾ
ਹੈਗੇ ਆ।
ਤੇ ਵੀ ਹੋਈ ਸੀ ਹਨਾ,
ਮੇਰਾ ਵੀਰੇ ਅਸਲ 'ਚ ਕੀ ਹੋਇਆ, ਮੇਰਾ ਤੁਹਾਡੇ ਪਿੰਡੋਂ ਨਾ ਕਾਫੀ ਵੀਰਾਂ ਦੇ ਮੈਨੂੰ ਫੋਨ ਆਏ, ਇੱਥੋਂ ਵੀ ਤੇ ਉੱਥੋਂ ਵੀ।
ਤੇ ਤੁਹਾਨੂੰ ਨੰਬਰ ਦਿੱਤਾ ਸੀ। ਹਾਂ, ਆਹ ਨੰਬਰ ਕੀਤਾ ਸੀ ਤੁਸੀਂ।
ਉਹ ਮੇਰਾ ਫੋਨ ਖਰਾਬ ਹੋ ਗਿਆ, ਉਹ ਬਣ ਨਹੀਂ ਰਿਹਾ ਜਿਹ 'ਚ ਨੰਬਰ ਹੀ।
ਹਾਂ, ਰਾਤ ਹੈਗਾ ਗਿਆਰਾਂ ਦਾ ਟਾਈਮ।
ਹਾਂਜੀ, ਤਾਂ ਤੁਸੀਂ ਫੋਨ ਲਾਇਆ ਸੀਗਾ।
ਤੁਸੀਂ ਵੀ ਕਿਹਾ ਵੀ ਅਸੀਂ ਪੰਚਾਇਤ ਮੈਂਬਰ ਉੱਥੋਂ ਪਿੰਡ ਦੇ ਤੇ ਤੁਸੀਂ ਆਓ। ਮਾਤਾ ਬੱਚੇ ਵੇਖਣੇ ਆ?
ਆਇਓ ਦੇਖ ਲਓ।
ਉਹ ਸੁੱਟ ਕੇ ਆਉਣੇ, ਉਹ ਦੇਖਣ ਦੇ ਨੇ ਕਮਲੀਆਂ ਗੱਲਾਂ ਕਰਨਾ ਬਾਬਾ ਜੀ।
ਵੇਖ ਲਾ।
ਤੇ ਨਹੀਂ, ਜਦੋਂ ਪੰਜ ਸਾਲ ਸਾਂਭੇ ਹਨ, ਉਹਦਾ
ਅਸੀਂ ਆਪਦੀ ਨੂੰਹ ਵੀ ਸਾਂਭਾਂਗੇ, ਆਪਦਾ ਪਰਿਵਾਰ
ਮਾਤਾ ਸਾਂਭੇ ਆ, ਜੰਮੇ ਆ ਤੇ ਸਾਹਮਣੇ ਆ।
ਆਸ਼ਰਮ ਹੀ ਦੇ ਆਉਂਦੇ। ਤੁਸੀਂ ਗੱਲ ਤੁਹਾਡਾ ਦਿਮਾਗ ਇਹੋ ਗੱਲ ਤੇ ਗੱਲ ਕਰਦੇ ਪਏ ਆ।
ਉੱਥੇ ਸਾਨੂੰ ਸਰਪੰਚ ਕੋਈ ਲਿਖ ਕੇ ਨਹੀਂ ਸਾਨੂੰ ਦਿੰਦਾ ਏ।
ਕਮਾਲ ਹੋ ਗਈ ਆ। ਆਹ ਵੇਖ ਲਓ, ਸੜਕ ਦੇ ਉੱਤੇ ਸੁੱਟ ਕੇ ਆਏ, ਸੜਕ ਦੇ ਉੱਤੇ।
ਪਹਿਲੋਂ ਕਿੰਨਾ ਚਿਰ ਕਿੱਥੇ ਸੜਕ ਦੇ, ਹੁਣ
ਸਾਨੂੰ ਨਾਲ ਲੈ ਕੇ ਜਾਂਦੇ,
ਹਾਂ,
ਸਾਨੂੰ ਕੀ ਪਤਾ, ਮੈਂ ਕਿਹੜਾ ਨਾਲ ਗਈ ਆਂ, ਮੈਂ ਨਾਲ ਨਾ ਗਈ, ਨਾ
ਸਾਨੂੰ ਨਾਲ ਲੈ ਕੇ ਜਾਂਦੇ ਸੀ, ਲਿਖ ਕੇ ਦਿੰਦੇ।
ਤੇ ਦੇ ਕੁੜੀ ਦਾ ਨੰਬਰ ਦੇ, ਆਪਣੀ ਦਾ ਕੁੜੀ ਦਾ ਨੰਬਰ ਦੇ, ਮੈਂ ਪਤਾ ਕਰਾਂ।
ਮੈਨੂੰ ਪਤਾ। ਕੁੜੀ ਦਾ ਨੰਬਰ ਹੀ ਹੈ ਨਹੀਂ।
ਜਿਹੜੀ ਸੱਟ ਕੇ ਆਈ ਉਹ ਦੱਸ ਦਿਓ।
ਮਾਤਾ ਫਿਰ ਮੈਂ ਜੇ ਕਾਰਵਾਈ ਕਰਾਈ ਤੇ ਤੁਸੀਂ ਮੈਨੂੰ ਮੇਰੇ ਹੀ ਤਰਲੇ ਕੱਢਣੇ ਜੇ ਮੇਰੇ ਕੋਲ ਆਣ ਕੇ।
ਤੁਸੀਂ ਮਗਰ ਮਗਰ ਭੱਜਣਾ, ਮੁੜ ਕੇ ਆਉਣੀ
ਤੁਸੀਂ ਇਹੋ ਕਹਿਣਾ ਕਿ ਵੀਰ ਜੀ ਰਾਜੀਨਾਮਾ ਕਰ ਲਈ ਆਪਾਂ, ਸਾਡੇ ਤੋਂ ਗਲਤੀ ਹੋ ਗਈ, ਪੈਰੀ ਹੱਥ ਲਾਉਂਦੇ ਤੇਰੇ ਹੀ।
ਕੁੜੀ ਨੂੰ ਮੁਕਾ ਲਓ।
ਤੇ ਨਹੀਂ ਤਾਂ ਗੁੱਜਰਾਂ ਨੂੰ ਪੁੱਛ ਲੈ, ਇੱਥੇ ਦਿਨ- ਅ, ਦਿਨੇਵਾਲ ਗੁੱਜਰ ਸੀਗੇ, ਘਰ ਗਿਆ ਨੂੰ ਉਹਨਾਂ ਨੇ ਇਦਾਂ ਤੁਹਾਡੇ ਵਾਂਗੂ ਬੋਲਿਆ ਸੀਗਾ ਵੀ ਜੋ ਕਰਦਾ ਕਰਾ ਲਓ।
ਉਹਨਾਂ ਦੀ ਵੀ ਵੀਡੀਓ ਆਈ।
ਅਸੀਂ ਘਰ ਆਇਆਂ ਨੂੰ ਨਹੀਂ ਬੋਲਦੇ ਹੈਗੇ, ਅਸੀਂ ਜਿਹੜੀ ਗੱਲ ਇੱਕ ਗੱਲ
ਬੋਲਦੇ ਨਹੀਂ। ਤੂੰ ਆਪਦੀ ਕੁੜੀ ਦਾ ਐਡਰੈਸ ਦੇ ਮੈਨੂੰ, ਦੇ ਕੁੜੀ ਦਾ ਨੰਬਰ, ਜਾਂ ਫਿਰ ਮਾਤਾ ਤੂੰ
ਕੁੜੀ ਦਾ
ਸਾਡੇ ਨਹੀਂ ਲੰਬਰ ਹੈਗਾ ਵੀਰੇ,
ਛੱਡ ਗਈ।
ਤੇ ਕਿ-
ਮਾਤਾ ਮੇਰੀ ਗੱਲ ਸੁਣ, ਜਾਂ ਮਾਤਾ
ਲੰਬਰ ਹੁੰਦਾ ਤੇ ਅਸੀਂ ਚੱਲਣਾ।
ਨਿਆਣੇ ਛੱਡ ਕੇ ਕਿੱਥੇ ਆ ਗਈ ਫਿਰ?
ਕੀ ਪਤਾ ਸਾਨੂੰ ਹੁਣ, ਅਸੀਂ
ਕੁੜੀ ਕਿੰਨੇ
ਇਹ ਫਿਰ ਗੱਲ
ਤਾਂ
ਭਾਈ ਉਹ
ਗਲਤ ਹੈ ਨਾ।
ਆਵੇ
ਆਪਣੇ ਆਪ
ਹੂੰ
ਤੂੰ।
ਉਧਰ ਸੁਲਤਾਨਪੁਰ ਉਹਨੇ ਕਿਤੋਂ ਲੱਭ ਲਿਆ ਜਾ ਕੇ
ਨਿਆਣੇ ਨੂੰ ਪਾਰਕ ਲੱਗੇ ਨਹੀਂ ਨਾ ਜਿਹੜਾ ਉੱਡ ਕੇ ਚੱਲ ਗਿਆ।
ਹਾਂ, ਗੁਰਦਾਰੇ ਦੇ ਬਾਹਰ ਛੱਡ ਕੇ ਗਿਆ, ਗੁਰਦਾਰੇ ਦੇ ਬਾਹਰ।
ਆਪਣੇ ਆਪ ਕਿਵੇਂ?
ਜਾਂ ਤਾਂ ਗੁਰਦੁਆਰੇ ਅੰਦਰ ਬਿਠਾ ਆਉਂਦੇ।
ਸਾਨੂੰ ਜੀ ਨੂੰ ਕੁਛ ਹੁੰਦਾ ਸੀਗਾ ਵੀ ਇੰਨੀ ਠੰਡ ਵਾ ਵੀ ਹਾਏ ਕਿ ਬੱਚੇ ਕਿੱਦਾਂ ਰਹਿਣਗੇ ਬਈ ਉੱਥੇ, ਜੇ ਕੁੱਤਾ ਬਿੱਲਾ ਉਹਨਾਂ ਨੂੰ ਖਾ ਜਾਂਦਾ।
ਹਾਂਜੀ,
ਠੀਕ ਹੈ ਜੀ, ਜਾਂ ਉਹ ਵੱਡਾ ਰੋਡ ਵਾ ਆ ਕਪੂਰਥਲੇ ਵਾਲਾ ਜਿਹੜਾ ਰੋਡ ਆ ਨਾ, ਐਡਾ ਰੋਡ ਆ, ਜੇਕਰ ਉਹਤੇ ਕੋਈ ਟਰੱਕ ਚੜ ਜਾਂਦਾ।
ਹਾਂਜੀ ਹਾਂਜੀ।
ਹਾਂ ਤੇ ਫਿਰ
ਕੁੜੀ ਨੂੰ ਇੱਕ ਸੌ ਦੋ ਬੁਖਾਰ ਸੀਗਾ।
ਹਾਂ, ਅਬ ਵੇਂਹਦੇ ਰਹੇ ਵੀਡੀਓ ਇਹ, ਇਹਨਾਂ ਕੱਪੜਾ ਲੀੜਾ ਦਿੱਤਾ।
ਬੱਲੇ ਬੱਲੇ।
ਪਹਿਲਾਂ ਸਭ ਤੋਂ ਪਹਿਲਾਂ ਅਸੀਂ ਡਾਕਟਰ ਕੋਲ ਖੜੀ ਕੁੜੀ ਉਹ। ਮਾਤਾ ਤੂੰ ਹੋਵੇਂ ਉਹਨਾਂ ਦੀ ਨਾਨੀ ਬੱਚਿਆਂ ਦੀ, ਠੀਕ ਹੈ ਨਾ? ਮੂਲ ਨਾਲੋਂ ਨਾ ਵਿਆਜ ਪਿਆਰਾ ਹੁੰਦਾ ਵਾ।
ਯਾਰ ਨਾ ਬਿਲਕੁਲ।
ਤੂੰ ਵੀ ਉਹਨਾਂ ਦੀ ਨਾਨੀ ਤੇ ਤੇ ਤੂੰ ਭੱਜ ਕੇ ਜਾਣਾ ਸੀ ਵੀ ਮੇਰੇ ਬੱਚੇ ਵਿਖਾਓ ਮੈਨੂੰ, ਮੇਰੇ ਬੱਚੇ ਵਿਖਾਓ। ਤੇ ਤੈਨੂੰ ਮੈਂ ਕਿਹਾ ਵੀ ਆ ਮਾਤਾ ਬੱਚੇ ਤੇਰੇ ਮੇਰੇ ਨਾਲ ਗੱਡੀ 'ਚ, ਤੇ ਤੂੰ ਇੱਕ ਵਾਰੀ ਨਹੀਂ ਕਿਹਾ।
ਸਾਨੂੰ ਪਤਾ ਤੁਸੀਂ ਵੀ ਗਰੀਬ ਬੰਦੇ ਜੇ, ਸਾਨੂੰ ਵੀ ਇਹ ਗੱਲ।